ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਪਹਿਲਾਂ ਤੇ ਸਾਰਿਆਂ ਨੂੰ ਜੈ ਵਾਲਮੀਕੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਨ ਵੇਰਕਾ ਜੀ, ਵਾਲਮੀਕੀ ਤੀਰਥ ਧੂਣਾ ਸਾਹਿਬ ਤੋਂ। ਜੋ ਕੁਛ ਹੀ ਦਿਨ ਪਹਿਲਾਂ ਇੱਕ ਸਿੰਘ ਦੇ ਇੱਕ ਦੁਕਾਨਦਾਰ ਵੱਲੋਂ ਦਮਾਲਾ ਅਤੇ ਦਾੜੇ ਪ੍ਰਕਾਸ਼ ਨੂੰ ਹੱਥ ਪਾਇਆ ਗਿਆ ਸੀ ਅਤੇ ਦੁਕਾਨਦਾਰ ਵੱਲੋਂ ਉਹਨਾਂ ਦਾ ਆਟੋ ਜਿਹੜਾ ਵਾ ਉੱਥੇ ਦੁਕਾਨ ਦੇ ਵਿੱਚ ਲਵਾਇਆ ਗਿਆ ਸੀ। ਉਹਦੇ ਤਹਿਤ ਵੇਰਕੇ ਥਾਣੇ SHO Amanjot Kaur ji ਨੂੰ ਦਰਖਾਸਤ ਵੀ ਦਿੱਤੀ ਗਈ ਸੀ, ਜੋ ਕਿ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਹੋਈ ਉਹਨਾਂ ਵੱਲੋਂ, ਜੋ ਕਿ ਅੱਜ ਇੱਥੇ ਇਕੱਠ 'ਚ ਸਾਰੇ ਤਾਂ ਇਕੱਠੇ ਹੋਏ ਆ, ਜੋ ਇੰਨੇ ਦਿਨ ਹੋ ਗਏ ਨੇ, ਅੱਜ 15 ਦਿਨ ਹੋ ਗਏ ਆ, ਕੋਈ ਵੀ ਕਾਰਵਾਈ ਨਹੀਂ ਹੋਈ। ਅੱਜ ਅਸੀਂ ਸਾਰੇ ਜਥੇਬੰਦੀਆਂ ਥਾਣੇ ਦੇ ਵਿੱਚ ਪਹੁੰਚੀਆਂ ਵਾਂ, ਜੋ ਕਿ ਅੱਜ SHO ਤੇ ਆਪ ਛੁੱਟੀ ਤੇ ਆ, ਪਰ ਜੋ ਐਡੀਸ਼ਨਲ SHO sub inspector Tarsem Singh ji, ਉਹਨਾਂ ਨੇ ਸਾਨੂੰ ਆਸ਼ਵਾਸਨ ਦਿਵਾਇਆ ਵਾ, ਜੋ ਵੀ ਬਣਦੀ ਕਾਰਵਾਈ ਆ ਕਾਨੂੰਨੀ, ਉਹ ਉਹਨਾਂ ਤੇ ਕੀਤੀ ਜਾਏਗੀ ਤੇ ਸਿੰਘ ਨੂੰ ਇਨਸਾਫ ਦਿਵਾਇਆ ਜਾਏਗਾ। ਨੂੰ 14 ਤਰੀਕ ਦਾ ਵਾਕਿਆ ਜੀ।
ਅਗਰ ਨਾ ਮਸਲਾ ਹੱਲ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਵੇਗਾ?
ਵੇਖੋ ਜੀ, ਜੇ ਤੇ ਕਾਰਵਾਈ ਨਹੀਂ ਕੀਤੀ ਪੁਲਿਸ ਪ੍ਰਸ਼ਾਸਨ ਨੇ, ਤੇ ਜੋ ਵੀ ਬਣਦੀ ਕਾਰਵਾਈਆਂ ਫਿਰ ਜਥੇਬੰਦੀਆਂ ਵੱਲੋਂ ਪ੍ਰਸ਼ਾਸਨ ਦੇ ਉੱਤੇ ਕੀਤੀਆਂ ਜਾਣਗੀਆਂ।
ਜਿਹੜਾ ਆਟੋ ਸੀ, ਬੈਟਰੀ ਕਰਕੇ ਖੋਹਿਆ ਗਿਆ ਸੀ?
ਬਿਲਕੁਲ ਜੀ, ਸਿੰਘ ਨੇ ਜੀ ਇੱਕ ਬਹੁਤ ਭਲਾਮਾਨ ਸਿੰਘ ਆ ਜੀ, ਬਹੁਤ ਇੱਕ ਸਾਫ਼ ਇਨਸਾਨ। ਉਹਨਾਂ ਨੇ ਬੈਟਰੀ ਲਈ ਸੀ ਦੁਕਾਨਦਾਰ ਕੋਲ 4000 ਰੁਪਏ ਦੀ। 2000 ਸਿੰਘ ਨੇ ਦੇ ਦਿੱਤਾ, 2000 ਉਹਨਾਂ ਨੇ ਕਿਹਾ ਵੀ ਥੋੜ੍ਹੇ ਦਿਨ ਬਾਅਦ ਦੇ ਦਾਂਗੇ, ਪਰ ਦੁਕਾਨਦਾਰ ਵੱਲੋਂ ਧੱਕੇਸ਼ਾਹੀ ਕੀਤੀ ਗਈ, ਉਹਨਾਂ ਦਾ ਆਟੋ ਹੀ ਉੱਥੇ ਲਵਾਇਆ ਗਿਆ, ਜੋ ਕਿ ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਸੀ, ਉਹ ਜੋ ਥਾਣੇ ਵੱਲੋਂ, SHO ਵੱਲੋਂ ਨਹੀਂ ਹੋਈ। ਵੇਖੋ ਜੀ, ਜੇ ਇਹੀ ਘਟਨਾ ਹੁੰਦੀਆਂ ਰਹੀਆਂ, ਫਿਰ ਜਥੇਬੰਦੀਆਂ ਕੀ ਕਰਨ, ਦੱਸੋ? ਜੇ ਕਹਿੰਦੇ ਜੇ ਧਰਨਾ ਪ੍ਰਦਰਸ਼ਨ ਜਥੇਬੰਦੀਆਂ ਕਰਦੀਆਂ ਵਾ, ਜੇ ਪ੍ਰਸ਼ਾਸਨ ਸਾਡਾ ਸਾਥ ਦੇਵੇ, ਪ੍ਰਸ਼ਾਸਨ ਉਸੇ ਵੇਲੇ ਸਪੋਰਟ ਕਰਕੇ ਪਰਚਾ ਦਰਜ ਕਰ ਦਿੰਦਾ ਤੇ ਇੱਥੋਂ ਤੱਕ ਗੱਲ ਪਹੁੰਚਣੀ ਸੀ। ਇਸ ਕਰਕੇ ਬੇਨਤੀ ਕਰਦੇ ਆ SHO ਨੂੰ ਕਿ ਜਿਹੜੀ ਇਹ ਬਣਦੀ ਕਾਰਵਾਈ ਆ, ਜਲਦ ਤੋਂ ਜਲਦ ਕੀਤੀ ਜਾਵੇ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਾ ਇਹਨਾਂ ਦਾ ਕੋਈ ਜਿਹੜਾ ਬਾਬਾ ਜੀ ਨਾ, ਉਹਨਾਂ ਦੇ ਆਟੋ ਚਲਾਉਂਦੇ ਨੇ ਤੇ ਉੱਥੇ ਆਟੋ ਬਣਾਉਣ ਤੋਂ, ਬੈਟਰੀ ਵਗੈਰਾ ਪਾਉਣ ਤੋਂ ਉਹਨਾਂ ਕੋਲ ਪੈਸਿਆਂ ਦਾ ਆਪਸ ਵਿੱਚ ਲੈਣ ਦੇਣ ਦਾ ਹੋਇਆ ਮਸਲਾ ਉੱਥੇ ਵੀ ਪੈਸੇ ਬਾਬਾ ਜੀ ਦੇ ਪੈਸੇ ਤੋਂ ਵੱਧ ਘੱਟ ਤੋਂ, ਤਾਂ ਉੱਥੇ ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਦੋਨਾਂ ਦਾ, ਤਾਂ ਉਹਦੇ ਦੂਜੇ ਦੇ ਸੱਟ ਕਾਫੀ ਲੱਗੀ ਤੇ ਉਹਦਾ ਕਰਕੇ ਉਹ ਦਾਖਲ ਆ। ਤਾਂ ਇਹਨਾਂ ਦੀ ਚੱਲਣ ਡਈ ਤਫਤੀਸ਼ ਚੱਲਣ ਡਈ, ਇਹਨਾਂ ਦੀ ਤਸਦੀਕ ਚੱਲਣੀ ਦਰਖਾਸਤ ਦੀ, ਤਾਂ ਜੋ ਵੀ ਬਣਦੀ ਕਾਰਵਾਈ ਦੋਨਾਂ ਦੀ ਹੋ ਜਾਣੀ, ਉਹਨਾਂ ਦੀ ਵੀ ਹੋ ਜਾਣੀ, ਬਾਬਾ ਜੀ ਦੀ, ਇਹਨਾਂ ਦੀ ਵੀ ਹੋ ਜਾਣੀ, ਜੋ ਵੀ ਹੋਏਗੀ ਤਸਦੀਕ ਕਰਕੇ।
nihangsingh ਵੱਲੋਂ ਕਿ ਸਾਡੇ beadbi ਕੀਤੀ ਗਈ ਹੈ ਤੇ ਦੂਸਰੇ
ਨਹੀਂ, ਐਸੀ ਨਹੀਂ ਕੋਈ ਗੱਲ ਹੈਗੀ, ਪਰ ਤਸਦੀਕ ਚੱਲਣ ਡਈ ਇਹਦੀ, ਜੇ ਹੋਵੇਗੀ ਐਸੀ ਕੋਈ ਗੱਲ ਤਾਂ ਫਿਰ ਕਾਰਵਾਈ ਕੀਤੀ ਜਾਵੇਗੀ, ਪਰ ਇਹ ਕੋਈ ਸਾਹਮਣੇ ਆ ਨਹੀਂ।
ਝਗੜਾ ਪ੍ਰੋਪਰ ਕਿਹੜੀ ਗੱਲ ਨੂੰ ਲੈ ਕੇ ਹੋਇਆ?
ਇਸ ਝਗੜੇ ਦੇ ਬੈਟਰੀ ਦਾ ਨਾ, ਜਿਹੜੀ ਬੈਟਰੀ ਗੱਡੀ ਦੇ, ਆਟੋ ਦੇ ਵਿੱਚ ਬੈਟਰੀ ਪਾਉਣ ਤੋਂ ਹੋਇਆ, ਵੀ ਬੈਟਰੀ ਪਾਈ ਉਹਨਾਂ ਤੋਂ ਪੈਸਿਆਂ ਦਾ ਲੈਣ ਦੇ ਵਿੱਚ ਮਸਲਾ ਸਿਰਫ ਪੈਸਿਆਂ ਦਾ ਲੈਣ ਦੇਣ ਆ, ਹੋਰ ਐਸੀ ਕੋਈ ਗੱਲ ਅਜੇ ਸਾਹਮਣੇ ਨਹੀਂ ਆਈ, ਪਰ ਫਿਰ ਤਸਦੀਕ ਕਰਦੇ, ਜੇ ਕੋਈ ਗੱਲ ਆਏਗੀ ਤਾਂ ਉਸ ਹਿਸਾਬ ਨਾਲ ਕਾਰਵਾਈ। ਇਹਨਾਂ ਬਾਬਾ ਜੀ ਨੇ ਕੰਪਲੀਟ ਕੀਤੀ ਹੈ, ਤਸਦੀਕ ਚੱਲਣ ਡਈ ਉਸ ਚੀਜ਼ ਦੀ।
ਤੇ ਇਹਨਾਂ ਵੱਲੋਂ ਕਿਹਾ ਗਿਆ ਵੀ ਸਾਡੀ ਦਾੜੀ ਨੂੰ ਹੱਥ ਪਾਇਆ ਤੇ ਨਾਲੇ ਸਾਡੀ ਦਮਾਲਾ ਲਾਹ ਕੇ ਰੱਖ ਲਿਆ, ਉਹ ਇਦਾਂ ਦਾ ਕੋਈ ਇਹਨਾਂ ਨੇ ਦੱਸਿਆ ਤੁਹਾਨੂੰ, ਸਬੂਤ ਸਬਾਤ ਦਿੱਤਾ ਕੋਈ ਸੀਸੀਟੀਵੀ?
ਨਹੀਂ, ਅਜੇ ਕੋਈ ਸਬੂਤ ਨਹੀਂ ਦਿੱਤਾ ਇਹਨਾਂ ਨੇ। ਇਹੋ ਹੀ ਇਹਨਾਂ ਨੂੰ ਕਹਿਣਾ ਵੀ ਅਸੀਂ ਤਸਦੀਕ ਕਰਾਂਗੇ ਇਸ ਚੀਜ਼ ਦੀ। ਤੇ ਉਹ ਜਿਹੜੇ ਮੇਨ ਜਿਨ੍ਹਾਂ ਨਾਲ ਗੱਲ ਵਾਪਰੀ, ਉਹ ਵੀ ਨਹੀਂ ਲੈ, ਉਹ ਨਾਲ ਹੀ ਨਹੀਂ ਆਏ। ਮੈਂ ਤਾਂ ਕਿਹਾ ਉਹਨਾਂ ਬੁਲਾਓ, ਲਿਆਓ ਤੇ ਪੁੱਛਦੇ ਉਹਨਾਂ ਵੀ ਕੀ ਗੱਲ ਸਾਰੀ ਵਾਪਰੀ ਗਈ ਆ, ਤੇ ਤਸਦੀਕ ਕਰਾਂਗੇ, ਜਿਹੜੀ ਬਣਦੀ ਕਾਰਵਾਈ ਕਰਾਂਗੇ ਦੋਨਾਂ ਤਰ੍ਹਾਂ ਵੱਲੋਂ ਜੋ ਵੀ ਹੋਈ।
ਅੱਛਾ ਜੀ। ਠੀਕ।